ਪਟਿਆਲਾ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾਲਾਤ ਕੀ ਹੈ? ਅੱਜ ਪੰਜਾਬ ਬੁਰਾ ਹਾਲ ਹੈ। ਪੰਜ ਲੱਖ ਕਰੋੜ ਕਰਜ਼ਾ ਚੜਾਤਾ ਇਹਨਾਂ ਨੇ। ਅਫਸਰਾਂ ਨੂੰ, ਨੌਕ ਸਰਕਾਰੀ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਤਨਖਾਹ ਮਿਲ ਨਹੀਂ ਰਹੀ, ਬਿਜਲੀ ਦੇ ਕੱਟ ਲੱਗਣ ਲੱਗੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ। ਫਿਰ ਕੇਜਰੀਵਾਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ, ਕਿਵੇਂ ਪੈਸਾ ਇਕੱਠਾ ਕਰਨਾ ਹੈ। ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ, ਬਿਲਡਰਾਂ ਦੀ ਮੀਟਿੰਗ ਸੱਦੀ ਕੇਜਰੀਵਾਲ ਨੇ, ਤੇ ਉਹਨਾਂ ਨੇ ਕਿਹਾ ਅਸੀਂ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ, ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ। ਤਕਰੀਬਨ ਤੀਹ ਹਜ਼ਾਰ ਕਰੋੜ ਦਾ ਸੌਦਾ ਹੋ ਗਿਆ। ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ, ਸਾਰੇ ਡੀਸੀ ਹੈ ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਘੁਮਾਓ, ਦਿਖਾਓ ਕਿਹੜੀ ਜ਼ਮੀਨ ਹੈ ਉਹਨਾਂ ਨੂੰ ਪਸੰਦ ਆਉਂਦੀ ਹੈ। ਉਹ ਬਿਲਡਰਾਂ ਨੇ ਤਕਰੀਬਨ ਦੋ ਮਹੀਨੇ ਲਾ ਕੇ ਡੀਸੀਆਂ ਨਾਲ ਜਾ ਕੇ, ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਇਸ ਪਿੰਡ ਦੇ ਦਿਓ, ਮੈਨੂੰ ਐਸੇ ਦੇ ਦਿਓ, ਮੈਨੂੰ ਆਹ ਸੜਕ ਤੇ ਦੇ ਦਿਓ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹੀ ਨੋਟੀਫਿਕੇਸ਼ਨ ਕਰਤੀ। ਇੱਕ ਹੋਰ ਪੰਗਾ ਪੈ ਗਿਆ। ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲਵਾਂਗੇ, ਤੈਨੂੰ ਪੈਸੇ ਤਾਂ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ, ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ, ਉਹ ਜਿਹੜੀ ਪਾਲਿਸੀ ਸੀ ਉਸ ਪਾਲਿਸੀ ਰਾਹੀਂ ਕਿਸਾਨ ਦੇ ਬਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ। ਕਿਸਾਨ ਨੇ ਜੇ ਕਹਿਤਾ ਮੇਰੀ ਜ਼ਮੀਨ ਲੈ ਲਓ, ਫਿਰ ਮਾਰਕੀਟ ਰੇਟ ਨਹੀਂ, ਮਾਰਕੀਟ ਰੇਟ ਜੋ ਹੋਊਗਾ ਉਹਨੂੰ ਚਾਰ ਸੌ ਪਰਸੈਂਟ ਨਾਲ ਵਧਾ ਕੇ ਦੇਣਾ ਪਊਗਾ। ਆਹ ਸਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ। ਫਿਰ ਇਹਨਾਂ ਨੇ ਚਲਾਕੀ ਕੀਤੀ। ਦੇਖੋ ਕਿੰਨੇ ਕਾਨੂੰਨਾਂ ਦੀ ਧੱਜੀਆਂ ਉਡਾਈਆਂ ਇਹਨਾਂ ਨੇ। ਜਿਹੜਾ ਕਾਨੂੰਨ ਬਣਿਆ ਉਹਦਾ ਜ਼ਿਕਰ ਹੀ ਨਹੀਂ ਕੀਤਾ। ਇੱਕ ਨਵੀਂ ਨੋਟੀਫਿਕੇਸ਼ਨ ਕੈਬਨਿਟ ਨੇ ਕੱਢਤੀ। ਕੋਈ ਤਕਰੀਬਨ ਚਾਲੀ ਸਾਲ ਪਹਿਲੇ ਕੋਈ ਪੁਰਾਣਾ ਕਾਨੂੰਨ ਸੀ, ਜਿਹੜਾ ਕਾਨੂੰਨ ਹੁਣ ਲਾਗੂ ਨਹੀਂ ਹੈ, ਉਹਦੇ ਦੋ ਸੈਕਸ਼ਨ ਕੱਢ ਲਏ ਇੱਕ ਸੈਕਸ਼ਨ ਹੈ ਜਿੱਥੇ ਛਪੰਜਾ ਨੰਬਰ ਸੈਕਸ਼ਨ ਹੈ, ਪੁਰਾਣਾ ਚਾਲੀ ਪੰਜਾਹ ਸਾਲ ਪਹਿਲਾਂ, ਜਿੱਥੇ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਸੀ, ਉਹ ਸੈਕਸ਼ਨ ਦੇ ਨਾਂ ਤੇ ਨੋਟੀਫਿਕੇਸ਼ਨ ਕੱਢਤੀ। ਇੱਕ ਉਹਦੇ ਨਾਲ ਦਾ ਸੈਕਸ਼ਨ ਹੈ ਜਿੱਥੇ ਲਿਖਿਆ ਸਰਕਾਰ ਜਿਹੜੀ ਜ਼ਮੀਨ ਖਰੀਦੂਗੀ, ਲਊਗੀ, ਐਕਵਾਇਰ ਕਰੂਗੀ, ਉਹ ਜਿਹਨੂੰ ਮਰਜ਼ੀ ਦੇ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਦੇ ਸਕਦੀ ਹੈ। ਦੇਖੋ ਕਿੱਡੇ ਵੱਡੇ ਠੱਗ ਹੈ, ਤੁਹਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਬਿਲਡਰਾਂ ਨੂੰ ਦੇਣ ਵਾਸਤੇ ਆਏ ਹੈ। ਆ ਤਾਂ ਹਲੇ ਤੁਸੀਂ ਐ ਨਾ ਸੋਚੋ ਕਿ ਪੈਂਹਠ ਹਜ਼ਾਰ ਏਕੜ ਹੈ, ਸਾਡਾ ਪਿੰਡ 'ਚ ਨਹੀਂ ਨਾ ਆਇਆ, ਸਾਡੀ ਬਚ ਗਈ। ਉਹ ਦੇਖ ਰਹੇ ਹੈ ਕਿ ਆ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੇ ਬਾਅਦ ਜੇ ਰੌਲਾ ਨਾ ਪਿਆ, ਇੱਕ ਲੱਖ ਏਕੜ ਹੋਰ ਅਕਵਾਇਰ ਕਰਨ ਲੱਗੇ ਆ। ਅਕਾਲੀ ਦਲ ਤੁਹਾਡਾ ਵਾਅਦਾ ਕਰਦਾ ਹੈ, ਇੱਕ ਇੰਚ ਨਹੀਂ ਜਾਣ ਦੇਵਾਂਗੇ, ਇੱਕ ਇੰਚ ਨਹੀਂ ਜਾਣ।
ਦੱਸ ਦਿਓ ਕਿ ਅਕਾਲੀ ਆ ਗਏ ਓਏ, ਅਕਾਲੀ ਆ ਗਏ ਓਏ, ਬੋਲੇ ਸੋ ਨਿਹਾਲ।
ਸੋ ਮੈਂ ਮਾਫੀ ਚਾਹੁੰਦਾ ਰਣਜੀਤ ਸਿੰਘ ਰਾਣਾ ਜੀ ਰਾਜਪੁਰਾ ਤੋਂ, ਅਰਵਿੰਦਰ ਸਿੰਘ ਰਾਜੂ ਜੀ, ਰਵਿੰਦਰ ਬਿੱਟੂ ਜੀ, ਗੁਰਨਾਮ ਸਿੰਘ ਪਿਲਖਣੀ ਜੀ, ਸੁਖਦੇਵ ਸਿੰਘ ਪਿਲਖਣੀ ਜੀ, ਮਿੰਟੂ ਭਲਵਾਨ ਜੀ, ਅਮਰਿੰਦਰ ਬਿੱਲਾ ਜੀ, ਹਰਦੀਪ ਅਲੂਣਾ ਜੀ, ਜੱਸੀ ਸਮਾਦ ਸੁੱਖਾ ਅਕਬਰਪੁਰ ਜੀ, ਦਾਸ ਪਾਲ ਜੀ, ਅਮਰਿੰਦਰ ਜਸੂਆ ਜੀ, ਮੋਹਾਲੀ ਪਿਲਖਣ ਜੀ, ਗੁਰਬਾਜ ਸਰਪੰਚ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਚ ਐਸ ਭੁੱਲਰ ਜੀ ਜੋ ਪਹੁੰਚੇ ਨੇ, ਪਰਮਜੀਤ ਸਿੰਘ ਥੂਈ ਜੀ, ਮੁਖਵਿੰਦਰ ਵਿਰਕ ਜੀ, ਜਸਵਿੰਦਰ ਵਿਰਕ ਜੀ। ਸੋ ਸੁਸ਼ੀਲ ਜੀ ਜੋ ਬਹਾਵਲਪੁਰ ਸਮਾਜ ਦੇ ਪ੍ਰਧਾਨ ਨੇ, ਮੈਂ ਵਿਸ਼ੇਸ਼ ਤੌਰ ਤੇ ਰਾਣਾ ਜੀ ਰਾਜਪੁਰ ਤੋਂ ਮਾਫੀ ਚਾਹੁੰਦਾ ਤੇ ਹੁਣ ਬੇਨਤੀ ਕਰਨਾ ਚਾਹੁੰਦਾ ਸਾਡੇ ਗੜੀ ਸਾਹਿਬ ਜੋ ਸੁਰਜੀਤ ਸਿੰਘ ਗੜੀ ਜੀ ਆਉਣ, ਆਪਣੇ ਵਿਚਾਰ ਸਾਂਝੇ ਕਰਨ, ਜੋ ਐਸਜੀਪੀਸੀ ਦੇ ਮੈਂਬਰ ਨੇ ਤੇ ਐਗਜ਼ੈ- ਜੋ ਐਗਜ਼ੈਕਟਿਵ ਮੈਂਬਰ ਵੀ ਨੇ ਗੜੀ ਸਾਹਿਬ, ਉਹ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਹੈ ਜੀ? ਬੋਲ ਬੋਲ ਦੋ, ਬੋਲ ਦੋ, ਬੋਲ ਦੋ, ਬੋਲ ਦੋ। ਬਹਿ ਜਾਓ ਵੀਰੇ, ਬੇਨਤੀ ਆ, ਬਹਿ ਜਾਓ ਯਾਰ, ਬਹਿ ਜਾਓ।
ਬੇਨਤੀ ਹੈ, ਬੇਨਤੀ ਹੈ ਕਿ ਪ੍ਰਧਾਨ ਸਾਹਿਬ ਦਾ ਨਾਰਾ ਲਾਉਣਾ ਹੈ, ਕਿਸੇ ਮੇਰੇ ਵਰਗੇ ਵਿਅਕਤੀ ਦਾ ਨਹੀਂ। ਬਹੁਤ ਹੀ ਮਾਣ ਤੇ ਸਨਮਾਨਯੋਗ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਜਰਨੈਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਾਲ ਬੈਠੇ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਹਲਕਾ ਪਟਿਆਲਾ ਦੇ ਸਾਡੇ ਇੰਚਾਰਜ ਬਹੁਤ ਹੀ ਸਤਿਕਾਰਯੋਗ ਸ੍ਰੀ ਐਨ ਕੇ ਸ਼ਰਮਾ ਜੀ, ਸਾਡੇ ਕੋਰ ਕਮੇਟੀ ਦੇ ਮੈਂਬਰ ਸਰਦਾਰ ਗੁਰਪ੍ਰੀਤ ਸਿੰਘ ਜੀ ਰਾਜੂ ਖੰਨਾ ਜੀ, ਯੂਥ ਵਿੰਗ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ, ਯੂਥ ਅਕਾਲੀ ਦਲ ਦੇ ਦਿਹਾਤੀ ਦੇ ਪ੍ਰਧਾਨ ਸਰਦਾਰ ਜਗਮੀਤ ਸਿੰਘ ਜੀ ਹਰਿਆਊ ਸਾਹਿਬ, ਬਹੁਤ ਹੀ ਸਤਿਕਾਰਯੋਗ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਉਣ ਵਾਲੇ ਸ਼ਹਿਰੀ ਦੇ ਪ੍ਰਧਾਨ ਸਰਦਾਰ ਅਮਿਤ ਸਿੰਘ ਰਾਠੀ ਜੀ, ਸਤਿਕਾਰਯੋਗ ਬਾਬੂ ਕਬੀਰ ਦਾਸ ਜੀ, ਸਰਦਾਰ ਜਸਪਾਲ ਸਿੰਘ ਜੀ ਬਿੱਟੂ ਚੱਠਾ ਸਾਹਿਬ, ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਕਲੇਰ ਸਾਹਿਬ, ਆਓ ਗੁਰੂ ਰੂਪ ਸਾਧ ਸੰਗਤ ਗੱਜ ਵੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਸਾਹਮਣੇ ਬੈਠੇ ਹੋ, ਤੁਹਾਡੇ ਚਰਨਾਂ ਵਿੱਚ ਮੇਰਾ ਸਿਰ ਝੁਕਦਾ ਹੈ ਕਿ ਤੁਸੀਂ ਅੱਜ ਪੰਜਾਬ ਦਾ ਦਰਦ ਸਮਝ ਕੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਜਰਨੈਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਜਿੱਥੇ ਉਹ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ, ਹਰ ਕਿਸੇ ਦੇ ਹਿੱਤ ਦੀ ਰਾਖੀ ਦੇ ਲਈ ਖੜਦੇ ਨੇ, ਪਰ ਅੱਜ ਕਿਸਾਨਾਂ ਤੇ ਜਦੋਂ ਵੱਡੀ ਮੁਸੀਬਤ ਆਈ ਤਾਂ ਉਹਨਾਂ ਨੇ ਹਿੱਕ ਡਾਹ ਕੇ ਖੜ ਗਏ। ਪਰ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਅਕਾਲੀ ਵਰਕਰਾਂ ਦਾ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਇੱਕ ਦਿੱਤੀ ਹੋਈ ਆਵਾਜ਼ ਨੂੰ ਤੁਸੀਂ ਸਵੀਕਾਰ ਕਰਕੇ ਪਿੰਡਾਂ ਦੇ ਵਿੱਚੋਂ ਵਹੀਰਾਂ ਘੱਤ ਦਿੱਤੀਆਂ। ਮੈਂ ਪ੍ਰਧਾਨ ਸਾਹਿਬ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਦਿਨ ਤੁਸੀਂ ਡਿਊਟੀ ਲਾਈ, ਵਰਕਰਾਂ ਨਾਲ ਫੋਨ ਤੇ ਗੱਲ ਕੀਤੀ, ਹਰ ਕਿਸੇ ਦਾ ਇਹੀ ਜਵਾਬ ਸੀ ਕਿ ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ, ਸਾਧਨ ਦੱਸੋ ਕੀ ਆਏਗਾ, ਜਾਂ ਅਸੀਂ ਆਪਣੇ ਸਾਧਨ ਲੈ ਕੇ ਆਵਾਂਗੇ। ਹਰ ਸਾਧਨ ਦੀ ਵੀਡੀਓਗ੍ਰਾਫੀ ਕੀਤੀ ਹੈ। ਤੁਸੀਂ ਦੇਖੋਗੇ ਕਿ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਦੇ, ਹਰ ਪਿੰਡ ਵਾਸੀ ਦੇ, ਹਰ ਵਰਗ ਦੇ ਲੋਕਾਂ ਦੇ ਮਨ ਦੀ ਇੱਕੋ ਆਵਾਜ਼ ਹੈ, ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣਾ ਪੈਣਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਲਿਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾਉਣਾ ਪੈਣਾ ਹੈ। ਪ੍ਰਧਾਨ ਸਾਹਿਬ, ਜੋ ਲੋਕਾਂ ਦਾ ਜੋਸ਼ ਹੈ ਉਸ ਤੋਂ ਸਪਸ਼ਟ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ ਤੋਂ ਕੋਈ ਰੋਕ ਨਹੀਂ ਸਕਦਾ ਔਰ ਨਾ ਹੀ ਸਰਕਾਰ ਬਣਾਉਣ ਤੋਂ ਕੋਈ ਰੋਕ ਸਕਦਾ ਹੈ ਔਰ ਨਾ ਹੀ ਤੁਹਾਨੂੰ ਕੋਈ ਮੁੱਖ ਮੰਤਰੀ ਬਣਾਉਣ ਤੋਂ ਰੋਕ ਸਕਦਾ ਹੈ। ਦਿਲ ਬੜਾ ਕਰਦਾ ਬਹੁਤ ਸਾਰੀਆਂ ਗੱਲਾਂ ਕਰੀਏ, ਪਰ ਸਮੇਂ ਦੀ ਨਜ਼ਾਕਤ ਨੂੰ ਸਮਝਦਾ ਹੋਇਆ ਗਰਮੀ ਬਹੁਤ ਪੈ ਰਹੀ ਹੈ। ਜਿੱਥੇ ਮੈਂ ਵਿਸ਼ੇਸ਼ ਤੌਰ ਤੇ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਆਏ ਨੇ, ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਔਰ ਸਰਦਾਰ ਜਸਵੀਰ ਸਿੰਘ ਜੀ ਜੱਸੀ ਔਰ ਪਹਿਲਾਂ ਬੋਲੇ ਨੇ ਸਰਦਾਰ ਰਣਜੀਤ ਸਿੰਘ ਰਾਣਾ ਜੀ, ਜੋ ਬਹੁਤ ਵੱਡਾ ਉਹ ਵੀ ਜਥਾ ਲੈ ਕੇ ਆਏ ਨੇ, ਔਰ ਸਰਦਾਰ ਬਲਵਿੰਦਰ ਸਿੰਘ ਜੀ ਨੇਪਰਾ, ਸਰਦਾਰ ਤਰਲੋਕ ਸਿੰਘ ਜੀ ਘੱਗਰ ਸਰਾਏ, ਹੋਰ ਸਾਰੇ ਸਾਥੀਆਂ ਦਾ ਮੇਰਾ ਦਿਲ ਕਰਦਾ ਮੈਂ ਕੱਲੇ ਕੱਲੇ ਦਾ ਨਾਂ ਲਵਾਂ, ਪਰ ਮੈਂ ਮਾਫੀ ਮੰਗਦਾ ਕਿ ਸਮੇਂ ਦੀ ਘਾਟ ਕਰਕੇ ਮਜਬੂਰੀ ਹੈ। ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ। ਤੁਹਾਡਾ ਜੋ ਕਰਜ਼ ਹੈ ਉਹ ਹਮੇਸ਼ਾ ਸਾਡੇ ਸਿਰ ਤੇ ਹੈ ਕਿ ਜਦੋਂ ਵੀ ਤੁਹਾਨੂੰ ਬੇਨਤੀ ਕੀਤੀ ਹੈ, ਤੁਸੀਂ ਹਮੇਸ਼ਾ ਸਿਰ ਤੇ ਬਿਠਾ ਕੇ ਪ੍ਰਧਾਨ ਸਾਹਿਬ ਦਾ ਹੁਕਮ ਮੰਨ ਕੇ ਵੱਡੀ ਗਿਣਤੀ ਵਿੱਚ ਹਰ ਥਾਂ ਤੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਬੁਲਾਓ ਸਾਰੇ ਗੱਜ ਵੱਜ ਕੇ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।